ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੇਰੀ ਗੱਲਬਾਤ ਹੈ, ਉਹ ਹੈ ਸਮਝਦਾਰ ਬੰਦੇ ਦੇ ਸੰਬੰਧ ਵਿੱਚ, ਇੱਕ ਸਿਆਣੇ ਬੰਦੇ ਦੇ ਸੰਬੰਧ ਵਿੱਚ। ਸਿਆਣੇ ਬੰਦੇ ਦਾ ਸੁਭਾਅ ਕਿੱਦਾਂ ਦਾ ਬਣ ਜਾਂਦਾ ਹੈ, ਸਿਆਣੇ ਬੰਦੇ ਦੇ ਲੱਛਣ ਕਿੱਦਾਂ ਦੇ ਬਣ ਜਾਂਦੇ ਨੇ, ਸਿਆਣਾ ਬੰਦਾ ਦੂਜਿਆਂ ਦੇ ਨਾਲ ਵਰਤਨ ਵਰਤਾਵ ਕਿੱਦਾਂ ਦਾ ਰੱਖਦਾ ਹੈ, ਇਹਦੇ ਸੰਬੰਧ ਵਿੱਚ ਨੇ ਦੋ ਚਾਰ ਗੱਲਾਂ। ਔਰ ਠੀਕ ਇਹਦੇ ਪੈਰਲਲ, ਇਹਦੇ ਬਰਾਬਰ ਉਹਨਾਂ ਦੀ ਗੱਲ ਕਰਾਂਗੇ ਜਿਹੜੇ ਨਾ ਸਿਆਣੇ ਹੋ ਕੇ ਸਿਆਣੇ ਬੰਦੇ ਨੂੰ ਹਰਟ ਕਰਦੇ ਨੇ, ਉਹਨੂੰ ਸਤਾਉਂਦੇ ਨੇ, ਉਹਨੂੰ ਦੁਖੀ ਕਰਦੇ ਨੇ। ਜਦੋਂ ਕਿਸੇ ਸਿਆਣੇ ਬੰਦੇ ਨੂੰ ਕਿਸੇ ਦੂਜੇ ਵੱਲੋਂ ਸਤਾਇਆ ਜਾਂਦਾ ਹੈ, ਉਹਨੂੰ ਹਰਟ ਕੀਤਾ ਜਾਂਦਾ ਹੈ, ਇੱਕ ਸਮਾਂ ਆਉਣ ਤੋਂ ਬਾਅਦ, ਜਲਦੀ ਨਹੀਂ, ਇੱਕ ਸਮਾਂ ਆਉਣ ਤੋਂ ਬਾਅਦ, ਪਹਿਲਾਂ ਤੇ ਸਿਆਣਾ ਬੰਦਾ ਉਹਨੂੰ ਸਮਝਾਉਂਦਾ ਹੈ ਤਰਕ ਦੇ ਨਾਲ, ਦਲੀਲ ਦੇ ਨਾਲ, ਬਾਣੀ ਦੇ ਨਾਲ, ਇਤਿਹਾਸ ਦੇ ਨਾਲ, ਹੋਰ ਸੱਜੇ ਖੱਬੇ ਦੇ ਗਿਆਨ ਦੇ ਨਾਲ। ਪਰ ਜਿਹੜਾ ਬੰਦਾ ਸਤਾਉਣ ਵਾਲਾ ਹੈ, ਜਿਹੜਾ ਬੰਦਾ ਹਰਟ ਕਰਦਾ ਹੈ, ਜਦੋਂ ਉਹ ਸਮਝ ਵਿੱਚ ਆਵੇ ਨਾ, ਉਹਦੇ ਗੱਲ ਪੱਲੇ ਪਵੇ ਨਾ, ਤੇ ਫਿਰ ਇੱਕ ਸਮੇਂ ਤੇ ਜਾ ਕੇ ਸਿਆਣਾ ਬੰਦਾ ਚੀਕਣਾ ਚਿੱਲਾਉਣਾ ਇਹ ਬੰਦ ਕਰ ਦਿੰਦਾ। ਉਹ ਕਹਿੰਦਾ ਨਹੀਂ, ਇਹਦੇ ਗੱਲ ਪੱਲੇ ਪੈਂਦੀ ਨਹੀਂ, ਹੁਣ ਇਹਦੇ ਨਾਲ ਮੱਥਾ ਕੀ ਮਾਰੀਏ, ਹੁਣ ਪੱਥਰ ਦੇ ਨਾਲ ਸਿਰ ਮਾਰਾਂਗੇ ਤੇ ਆਪਣਾ ਨੁਕਸਾਨ ਹੈ, ਸਿਰ ਆਪਣਾ ਪੱਟਣਾ। ਤਾਂ ਹੀ ਸਿਆਣੇ ਕਹਿੰਦੇ ਨੇ ਵੀ ਤੁਸੀਂ ਕਿੰਨਾ ਵੀ ਚੰਗਾ ਬੋਲ ਸਕਦੇ ਹੋ, ਤੁਸੀਂ ਬੁਲਾਰੇ ਹੋ, ਪਰ ਇੱਕ ਕੁੱਤੇ ਨਾਲੋਂ ਚੰਗਾ ਨਹੀਂ ਬੋਲ ਸਕਦੇ। ਕੁੱਤੇ ਦੀ ਆਵਾਜ਼ ਉੱਚੀ ਹੈ, ਖੋਤੇ ਦੀ ਆਵਾਜ਼ ਉੱਚੀ ਹੈ। ਸਿਆਣਾ ਬੰਦਾ ਸਮਝਦਾ ਹੈ ਵੀ ਜਦੋਂ ਮੇਰੀ ਸਮਝਾਉਣੀ ਦੇ ਨਾਲ ਇਹਨੂੰ ਸਮਝ ਆ ਹੀ ਨਹੀਂ ਰਹੀ, ਫਿਰ ਮੈਂ ਇਹਨੂੰ ਸਮਝਾਵਾਂ ਕੀ? ਫਿਰ ਇੱਕ ਸਮੇਂ ਦੇ ਉੱਤੇ ਜਾ ਕੇ ਉਹ ਚੀਕਣਾ ਚਿੱਲਾਉਣਾ ਬੰਦ ਕਰ ਦਿੰਦਾ ਹੈ। ਇੱਕ ਸਮੇਂ ਦੇ ਉੱਤੇ ਜਾ ਕੇ ਉਹ ਝਗੜਨਾ, ਲੜਨਾ, ਬਹਿਸ ਬਸਈਆ, ਵਾਦ ਵਿਵਾਦ ਇਹ ਵੀ ਬੰਦ ਕਰ ਦਿੰਦਾ ਹੈ। ਸ਼ੁਰੂਆਤੀ ਦੌਰ ਦੇ ਅੰਦਰ ਤੇ ਉਹ ਸਮਝਾਉਂਦਾ ਹੈ, ਮਿੱਠਾ ਜਿਹਾ ਝਗੜਦਾ ਵੀ ਹੈ, ਮਿੱਠਾ ਜਿਹਾ ਲੜਦਾ ਵੀ ਹੈ, ਤੈਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ, ਤੈਨੂੰ ਇੱਦਾਂ ਕਰਨਾ ਚਾਹੀਦਾ ਸੀ। ਪਰ ਇੱਕ ਸਮੇਂ ਦੇ ਉੱਤੇ ਜਾ ਕੇ ਉਹ ਲੜਨਾ ਝਗੜਨਾ ਬੰਦ ਕਰ ਦਿੰਦਾ ਹੈ। ਉਹ ਕਹਿੰਦਾ ਇਹ ਮੂਰਖ ਹੈ, ਤੇ ਮੂਰਖੈ ਨਾਲ ਨਾ ਲੂਝੀਐ, ਪੜ ਅੱਖਰ ਏਕੋ ਬੂਝੀਐ। ਉਹ ਕਹਿੰਦਾ ਮੂਰਖ ਦੇ ਨਾਲ ਮੱਥਾ ਮਾਰੀਏ ਤੇ ਕੀ ਮਾਰੀਏ। ਫਿਰ ਪਹਿਲਾਂ ਸ਼ੁਰੂਆਤੀ ਦੌਰ ਦੇ ਅੰਦਰ ਕਦੇ-ਕਦੇ ਸਮਝਦਾਰ ਬੰਦਾ ਉਹਦੇ ਕੋਲੋਂ ਨਾ ਮੰਗਦਾ ਹੈ ਵੀ ਮੈਨੂੰ ਸਫਾਈ ਦੇ, ਆਹ ਗੱਲ ਕਿੱਦਾਂ ਹੈ, ਮੈਨੂੰ ਦਲੀਲ ਦੇ ਨਾਲ ਸਮਝ ਜਾਂ ਸਮਝਾ। ਪਰ ਇੱਕ ਸਮੇਂ ਦੇ ਉੱਤੇ ਜਾ ਕੇ ਉਹ ਸਫਾਈ ਦੀ ਭੀਖ ਮੰਗਣੀ ਵੀ ਛੱਡ ਦਿੰਦਾ ਹੈ, ਜਾਂ ਇੱਦਾਂ ਕਹਿ ਲਓ ਵੀ ਉਹ ਸਫਾਈ ਮੰਗਣ ਨੂੰ ਵੀ ਭੀਖ ਮੰਗਣ ਦੇ ਤੁੱਲ ਜਾਂਦਾ ਹੈ ਉਸ ਮੂਰਖ ਬੰਦੇ ਕੋਲੋਂ। ਪਰ ਜਿਹੜੀ ਉਹਨੂੰ ਪੀੜਾ ਮਿਲਦੀ ਹੈ ਨਾ, ਜਿਹੜਾ ਉਹਨੂੰ ਦਰਦ ਮਿਲਦਾ ਹੈ, ਜਿਨ੍ਹਾਂ ਨੇ ਸਤਾਇਆ ਹੁੰਦਾ ਹੈ ਉਹਨਾਂ ਵੱਲੋਂ, ਜਿਨ੍ਹਾਂ ਹਰਟ ਕੀਤਾ ਹੁੰਦਾ ਹੈ ਉਹਨਾਂ ਵੱਲੋਂ, ਉਸ ਪੀੜ ਨੂੰ ਉਹ ਸੇਵ ਕਰ ਲੈਂਦਾ ਹੈ, ਤੇ ਸੇਵ ਕਰ ਲੈਂਦਾ ਹੈ ਕਿਸੇ ਸਮੇਂ ਵਾਸਤੇ।
ਜਿਨ੍ਹਾਂ ਨੇ ਸਤਾਇਆ ਹੁੰਦਾ ਹੈ, ਉਹਨਾਂ ਦਾ ਦਰਦ ਜਿਹੜਾ ਉਹਨੂੰ ਮਿਲਿਆ, ਉਹਨੂੰ ਦਰਦ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿ ਮੇਰਾ ਜੀਵਨ ਸੁਖਾਲਾ ਰਹੇ, ਮੇਰਾ ਆਪਣਾ ਮਨ ਸ਼ਾਂਤ ਰਹੇ, ਮੈਂ ਸਕੂਨ ਵਿੱਚ ਰਵਾਂ। ਪਰ ਫਿਰ ਵੀ ਕਿਧਰੇ ਨਾ ਕਿਧਰੇ ਉਹ ਜ਼ਖਮ ਅੰਦਰ ਬਣਿਆ ਰਹਿੰਦਾ ਹੈ, ਨਾਸੂਰ ਬਣ ਕੇ ਉਹ ਜ਼ਖਮ ਚੁੱਭਦਾ ਹੈ। ਤੇ ਫਿਰ ਉਹ ਜਿਹੜੀ ਪੀੜਾ ਸੇਵ ਕੀਤੀ ਹੁੰਦੀ ਹੈ, ਉਹ ਸਮੇਂ ਦੀ ਸੰਭਾਲ ਕੇ ਰੱਖ ਲੈਂਦਾ ਹੈ ਵੀ ਕਦੇ ਸਮਾਂ ਆਵੇ ਤੇ ਮੈਂ ਇਹਨੂੰ ਕਹਿ ਸਕਾਂ ਵੀ ਮੈਂ ਤੈਨੂੰ ਵਾਰ-ਵਾਰ ਸਮਝਾਉਂਦਾ ਸਾਂ, ਐਦਾਂ ਨਾ ਕਰ, ਤੇਰਾ ਨੁਕਸਾਨ ਹੈ, ਮੇਰਾ ਫਾਇਦਾ ਨਹੀਂ, ਤੇਰਾ ਨੁਕਸਾਨ ਹੈ, ਤੇਰੇ ਪਰਿਵਾਰ ਦਾ ਨੁਕਸਾਨ ਹੈ। ਸਿਰਫ ਇੰਨਾ ਕਹਿਣ ਲਈ, ਹੋਰ ਕੋਈ ਨਹੀਂ। ਮੂਰਖ ਨਾਲ ਉਹ ਝਗੜਨਾ ਲੜਨਾ ਤੇ ਪਹਿਲਾਂ ਹੀ ਬੰਦ ਕਰ ਚੁੱਕਾ ਹੈ। ਜਿਨ੍ਹਾਂ ਹਰਟ ਕੀਤਾ ਹੁੰਦਾ ਹੈ ਜਾਂ ਜਿਸ ਮਹਿਫਲ ਵਿੱਚੋਂ ਉਹਨੂੰ ਸਤਾਇਆ ਗਿਆ, ਉਹ ਉਹਨਾਂ ਸੱਜਣਾਂ ਨਾਲੋਂ, ਮਿੱਤਰਾਂ ਨਾਲੋਂ, ਰਿਸ਼ਤੇਦਾਰਾਂ ਨਾਲੋਂ, ਮਹਿਫਲ ਨਾਲੋਂ ਆਪਣਾ ਰਿਸ਼ਤਾ ਤੋੜ ਲੈਂਦਾ ਹੈ। ਅੰਦਰੋਂ, ਬਾਹਰੋਂ ਨਹੀਂ, ਦਿਲ ਕਰਕੇ ਦੂਰੀ ਬਣਾ ਲੈਂਦਾ ਹੈ, ਵਾਕ ਆਊਟ ਕਰ ਜਾਂਦਾ ਹੈ। ਰਿਸ਼ਤੇਦਾਰ ਬੋਲਦੇ ਨੇ, ਮਗਜ਼ਮਾਰੀ ਕਰਦੇ ਨੇ, ਉਹ ਖਾਮੋਸ਼ ਰਹਿੰਦਾ ਹੈ। ਸੱਜਣ ਮਿੱਤਰ ਬੋਲਦੇ ਨੇ, ਜਿਨ੍ਹਾਂ ਨੇ ਹਰਟ ਕੀਤਾ ਹੁੰਦਾ ਹੈ, ਫਿਰ ਉਹ ਖਾਮੋਸ਼ੀ ਧਾਰਨ ਕਰ ਲੈਂਦਾ ਹੈ ਤੇ ਉਹਦੇ ਖਾਮੋਸ਼ ਦੀ ਭਾਸ਼ਾ ਵੀ ਉਹਨਾਂ ਨੂੰ ਨਸੂਰ ਬਣ ਕੇ ਚੁੱਭਦੀ ਹੈ, ਨੇਜਾ ਬਣ ਕੇ ਉਹਨਾਂ ਨੂੰ ਚੁੱਭਦੀ ਹੈ। ਉਹ ਬਿਨਾਂ ਦੱਸੇ, ਬਿਨਾਂ ਰੌਲਾ ਪਾਏ ਕਦੇ ਕਦੋਂ ਕਦੇ ਕਦੇ ਉਸ ਮਹਿਫਲ ਵਿੱਚੋਂ ਉੱਠ ਕੇ ਚਲਾ ਜਾਂਦਾ ਹੈ, ਵਾਕ ਆਊਟ ਕਰ ਜਾਂਦਾ ਹੈ। ਜਿਨ੍ਹਾਂ ਹਰਟ ਕੀਤਾ ਹੁੰਦਾ ਹੈ, ਉਹਨਾਂ ਦੇ ਨਾਲ ਕੋਈ ਬਦਲੇ ਦੀ ਭਾਵਨਾ ਉਹ ਨਹੀਂ ਰੱਖਦਾ, ਕੋਈ ਸ਼ੋਰ ਸ਼ਰਾਬਾ ਨਹੀਂ ਕਰਦਾ, ਉਹਨਾਂ ਦੀ ਆਲੋਚਨਾ ਵੀ ਨਹੀਂ ਕਰਦਾ। ਬਲਕਿ ਜੇ ਕਦੇ ਕੋਈ ਬੰਦਾ ਉਹਨਾਂ ਦੇ ਹਾਲ ਚਾਲ ਬਾਰੇ ਪੁੱਛੇ ਨਾ, ਤੇ ਉਹ ਗੱਲ ਨੂੰ ਗੋਲ ਕਰਕੇ ਟਾਲ ਜਾਂਦਾ ਹੈ, ਉਹਨਾਂ ਦੀ ਆਲੋਚਨਾ ਵੀ ਨਹੀਂ ਕਰਦਾ, ਸਿਰਫ ਦੂਰੀ ਬਣਾ ਲੈਂਦਾ ਹੈ, ਉਹ ਵੀ ਦਿਲ ਕਰਕੇ। ਅੰਦਰੋਂ ਉੱਤੋਂ ਉੱਤੋਂ ਫਤਿਹ ਫਤੂਹੀ ਰਾਮ ਸਲਾਮ ਉਹਦੀ ਰਹਿੰਦੀ ਹੈ, ਪਰ ਅੰਦਰੋਂ ਰਿਸ਼ਤੇ ਨੂੰ ਤੋੜ ਲੈਂਦਾ ਹੈ। ਉਹ ਬੋਲਦਾ ਹੈ ਬਸ ਇੱਕ ਫਾਰਮੈਲਟੀ ਦੇ ਧਾਗੇ ਦੇ ਅੰਦਰ ਬੱਝਾ ਬੋਲਦਾ ਹੈ, ਵਰਨਾ ਦਿਲ ਨਹੀਂ ਕਰਦਾ। ਤੋ ਖੈਰ, ਸਿਆਣਾ ਬੰਦਾ ਕਿਸੇ ਵੱਲੋਂ ਜਦੋਂ ਹਰਟ ਕੀਤਾ ਜਾਂਦਾ ਹੈ, ਇਸ ਗੱਲ ਨੂੰ ਲੈ ਕੇ ਉਹ ਨੈਗੇਟਿਵਿਟੀ ਦੇ ਨਾਲ ਵੀ ਨਹੀਂ ਭਰਦਾ। ਉਹ ਮੁਸਕਰਾਉਂਦਾ ਹੈ, ਗੰਭੀਰ ਹੋ ਜਾਂਦਾ ਹੈ, ਖਾਮੋਸ਼ ਹੋ ਜਾਂਦਾ ਹੈ। ਉਹਦੀ ਖਾਮੋਸ਼ੀ ਦੇ ਅੰਦਰ ਵੀ ਰਾਜ਼ ਛਿਪਿਆ ਹੁੰਦਾ ਹੈ, ਪਰ ਉਹ ਕਦੇ ਵੀ ਆਪਣੇ ਸੁਭਾਅ ਨੂੰ, ਸੋਚ ਨੂੰ ਬੁਰਾਈ ਦੇ ਅੰਦਰ ਨਹੀਂ ਬਦਲਣ ਦਿੰਦਾ। ਸਿਰਫ ਇੰਨਾ ਹੀ ਵੀ ਕੇਅਰਫੁਲ ਹੋ ਜਾਂਦਾ ਹੈ, ਅੱਗੋਂ ਤੋਂ ਕਿਸੇ ਦੇ ਨਾਲ ਕਿਵੇਂ ਚੱਲਣਾ ਹੈ, ਕਿਵੇਂ ਰਹਿਣਾ ਹੈ, ਇਹਨਾਂ ਗੱਲਾਂ ਨੂੰ ਧਾਰਨ ਕਰ ਲੈਂਦਾ ਹੈ। ਸਿਆਣੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।